ਤੁਹਾਡੀ ਸਾਰਿਆਂ ਦੀ ਡਿਮਾਂਡ ਤੇ ਬਹੁਤ ਘੱਟ ਰੇਟ ਅੱਜ ਆਪਾਂ ਲੈ ਕੇ ਪਹੁੰਚੇ ਹਾਂ। ਸਿਰਫ 15 ਲੱਖ ਰੁਪਈਆ ਡਿਮਾਂਡ ਹੈ ਜੀ, ਘਾਟਾ ਵਾਧਾ ਕੀਤਾ ਜਾਊਗਾ। ਪੂਰੀ ਆਪਾਂ ਗੱਲ ਕਰਦੇ ਹਾਂ, ਬਹੁਤ ਵਧੀਆ ਤੁਹਾਨੂੰ ਕੋਠੀ ਅੱਜ ਦੇਖਣ ਨੂੰ ਮਿਲੂਗੀ। ਜਿੰਨੇ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਦਾ ਪਹਿਲਾਂ ਤਾਂ WhatsApp number ਲਾਜ਼ਮੀ ਨੋਟ ਕਰ ਲਓ, 7380 ਪੂਰਾ 26173। ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ WhatsApp number ਤੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਆਪਣੇ ਕੋਲੇ ਭੇਜੋ, ਫ੍ਰੀ ਚ ਆਪਾਂ ਐਡ ਲਗਾ ਦਾਂਗੇ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਇਹ ਵੀਡੀਓ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਅੱਜ ਦੀ ਆਪਣੀ ਇਸ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਤੁਹਾਡੇ ਖਾਤਰ ਬਹੁਤ ਵਧੀਆ ਕੋਠੀ ਵਰਗਾ ਘਰ ਲੈ ਕੇ ਪਹੁੰਚੇ ਹਾਂ ਜੀ। ਤੇ ਮੇਨ ਗੇਟ ਤੁਸੀਂ ਦੇਖ ਲਓ, ਇਹਨਾਂ ਨੇ ਬਹੁਤ ਸੋਹਣਾ ਲਗਵਾਇਆ ਹੋਇਆ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਮਾਲਕ ਨੇ ਦੱਸਿਆ ਵੀ 4.75 ਤੋਂ ਥੋੜੀ ਜੀ ਉੱਪਰ ਹੈ ਜਗ੍ਹਾ ਤੇ ਵਧੀਆ ਇਹਨਾਂ ਨੇ ਘਰ ਬਣਾਇਆ ਹੋਇਆ। ਤੁਸੀਂ ਅੰਦਰੋਂ ਦੇਖੋਗੇ, ਅੰਦਰੋਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਬਾਕੀ ਉੱਪਰ ਜਾਣ ਵਾਸਤੇ ਪਹਿਲਾਂ ਆਪਾਂ ਨੂੰ ਪੌੜੀਆਂ ਵੀ ਮਿਲ ਜਾਣਗੀਆਂ। ਜਦੋਂ ਮੇਨ ਗੇਟ ਰਾਹੀਂ ਐਂਟਰ ਕਰਦੇ ਹਾਂ, ਪਹਿਲਾਂ ਆਪਾਂ ਨੂੰ ਪੌੜੀਆਂ ਹੀ ਦੇਖਣ ਨੂੰ ਮਿਲਣਗੀਆਂ। ਤੇ ਬਾਥਰੂਮ ਏਰੀਆ ਦੇਖ ਲਓ ਜੀ, ਬਹੁਤ ਵਧੀਆ ਸੋਹਣਾ ਇਹਨਾਂ ਨੇ ਤਿਆਰ ਕਰਵਾਇਆ ਹੋਇਆ, ਕਾਫੀ ਵੱਡਾ ਸੀ। ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ, ਸ਼ਾਵਰ ਵਗੈਰਾ ਹਰ ਚੀਜ਼ ਆਪਾਂ ਨੂੰ ਵਧੀਆ ਮਿਲ ਜੂਗੀ। ਜੋੜੀਆਂ ਦਾ ਟੋਟਲ ਕੰਮ ਹੋਇਆਗਾ। ਬਾਕੀ ਤੁਸੀਂ ਦੇਖ ਰਹੇ ਹੋ ਵਿਹੜਾ ਜਿਹੜਾ ਆਪਾਂ ਨੂੰ ਮਿਲੂਗਾ, ਉਹ ਵੀ ਪੂਰਾ ਵਧੀਆ ਮਿਲ ਜੂਗਾ। ਤੇ ਉੱਪਰ ਤੁਹਾਨੂੰ ਪਹਿਲਾਂ ਲੈ ਕੇ ਚੱਲਦਾ ਮੈਂ, ਬਾਅਦ ਦੇ ਵਿੱਚ ਆਪਾਂ ਅੰਦਰ ਚੱਲਾਂਗੇ। ਪਹਿਲਾਂ ਤੁਹਾਨੂੰ ਆਸੇ-ਪਾਸੇ ਦੀ ਲੋਕੇਸ਼ਨ ਦਿਖਾ ਦਿੰਦਾ। ਛੱਤ ਦੇਖ ਲਓ। ਬਾਕੀ ਜਿੱਥੇ ਇਹ ਘਰ ਬਣਿਆ ਹੋਇਆ, ਆਸੇ-ਪਾਸੇ ਪੂਰਾ ਰਿਹਾਇਸ਼ੀ ਏਰੀਆ ਕਾ ਵਧੀਆ ਲੋਕੇਸ਼ਨ ਤੇ ਘਰ ਬਣਿਆ ਹੋਇਆ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਲੋਕੇਸ਼ਨ, ਮੋਬਾਈਲ ਨੰਬਰ, ਹਰ ਚੀਜ਼ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਤੇ ਨਾਲ ਦੇ ਨਾਲ ਮੈਨੂੰ ਦੱਸਦੇ ਰਹੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਲਾਈਕ ਜ਼ਰੂਰ ਕਰ ਦਿਓ। ਬਾਕੀ ਤੁਸੀਂ ਕਾਫੀ ਕਮੈਂਟ ਕੀਤੇ ਸੀਗੇ, ਤੁਹਾਡੇ ਸ਼ਹਿਰ, ਤੁਹਾਡੇ ਏਰੀਏ 'ਚੋਂ, ਤੁਹਾਡੇ ਪਿੰਡ ਤੋਂ ਆਪਾਂ ਤੁਹਾਡੀ ਫਰਮਾਇਸ਼ ਤੇ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਅੱਜ ਜਿੱਥੇ ਆਪਾਂ ਇਹ ਘਰ ਲੈ ਕੇ ਪਹੁੰਚੇ ਹਾਂ, ਤੁਹਾਡੀ ਫਰਮਾਇਸ਼ ਤੇ ਲੈ ਕੇ ਪਹੁੰਚੇ ਹਾਂ। ਤੇ 15 ਲੱਖ ਰੁਪਈਆ ਸਿਰਫ ਡਿਮਾਂਡ ਇਹਨਾਂ ਨੇ ਕੀਤੀ ਹੈ, ਜਿਨ੍ਹਾਂ ਦਾ ਘਰ ਹੈ। ਮਾਲਕ ਨੇ ਕਿਹਾ ਵੀ ਮੌਕੇ ਤੇ ਬਹਿ ਕੇ ਵੀ ਕਰ ਲਾਂਗੇ। ਬਾਕੀ ਗਲੀ ਵਧੀਆ ਲੱਗਦੀ ਹੈ, ਗਲੀ ਤੁਸੀਂ ਦੇਖ ਲਈ ਸੀਗੀ। ਬਾਕੀ ਗੱਡੀ ਖੜੀ ਹੈ ਘਰੀ, ਗੱਡੀ ਆਰਾਮ ਨਾਲ ਅੰਦਰ ਘਰ ਦੀ ਸਿੱਧੀ ਲੱਗਦੀ ਹੈਗੀ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ, ਜ਼ਿਆਦਾ ਬਾਹਰੋਂ ਟਾਈਮ ਖਰਾਬ ਨਹੀਂ ਕਰਦੇ। ਪਹਿਲਾਂ ਤਾਂ ਤੁਸੀਂ ਹੇਠਾਂ ਗੱਲ ਕਰੋ ਜੀ, ਦੇਖੋ ਤੁਸੀਂ ਆਪਾਂ ਨੂੰ ਵਧੀਆ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਜਦੋਂ ਆਪਾਂ ਐਂਟਰ ਕਰਦੇ ਹਾਂ, ਪਹਿਲਾਂ ਆਪਾਂ ਨੂੰ ਕਿਚਨ ਦੇਖਣ ਨੂੰ ਮਿਲੂਗਾ। ਬਹੁਤ ਵਧੀਆ ਕਿਚਨ ਹੈ ਜੀ, ਪੂਰਾ ਖੁੱਲ੍ਹਾ ਡੁੱਲਾ ਮਿਲ ਜੂਗਾ। ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ ਨੇ ਤੇ ਵਧੀਆ ਕਮਰੇ ਮਿਲ ਜਾਣਗੇ ਤੇ ਵਧੀਆ ਘਰ ਹੈ ਜੀ, ਕੋਈ ਕਮੀ ਪੇਸ਼ੀ ਨਹੀਂ। ਜੋੜੀਆਂ ਜੂੜੀਆਂ ਵਧੀਆ ਇਹਨਾਂ ਨੇ ਲਗਵਾ ਰੱਖੀਆਂ। ਤੇ ਬੈਡਰੂਮਸ ਤੁਸੀਂ ਦੇਖ ਲਓ, ਬਹੁਤ ਵਧੀਆ ਆਪਾਂ ਨੂੰ ਖੁੱਲ੍ਹੇ ਡੁੱਲੇ ਬੈਡਰੂਮ ਦੇਖਣ ਨੂੰ ਮਿਲ ਜਾਣਗੇ ਜੀ। ਬਾਕੀ ਰੇਟ ਬਹੁਤ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ, ਸਿਰਫ 15 ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕੀਤੀ ਹੈ ਜੀ।
ਤੇ ਥੋੜ੍ਹਾ ਜਿਹਾ ਇਹਨਾਂ ਨੇ ਰੈਨੋਵੇਟ ਵੀ ਕੀਤਾ ਹੋਇਆ, ਜਿਵੇਂ ਕਿ ਵਿੰਡੋ ਵਗੈਰਾ ਸੀਗੀ ਕਮਰਿਆਂ ਦੇ ਅੰਦਰ, ਉਹ ਇਹਨਾਂ ਨੇ ਬੰਦ ਕਰਵਾਈ ਹੋਈ ਹੈ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਤੇ ਇਕੱਲਾ ਰੰਗ ਹੋਣ ਵਾਲਾ ਘਰ ਨੂੰ, ਹੋਰ ਕੋਈ ਦਿੱਕਤ ਨਹੀਂ। ਜਦੋਂ ਘਰ ਨੂੰ ਰੰਗ ਹੋਊਗਾ ਉਹ ਤੋਂ ਬਾਅਦ ਜਮਾ ਨਵਾਂ ਘਰ ਬਣ ਜੂਗਾ। ਕੋਠੀ ਵਾਂਗੂ ਘਰ ਬਣਿਆ ਹੋਇਆ, ਇੱਕ ਤਰ੍ਹਾਂ ਦੀ ਕੋਠੀ ਹੈ ਜੀ, ਘਰ ਤਾਂ ਕਾਹਦਾ ਹੈ। ਤੇ ਵੀਡੀਓ 'ਚ ਤੁਸੀਂ ਸਾਰੇ ਦੇਖ ਹੀ ਰਹੇ ਹੋ ਜੀ। ਤੇ ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ, 15 ਲੱਖ ਰੁਪਈਆ ਇੱਕ ਵਾਰੀ ਡਿਮਾਂਡ ਕੀਤੀ ਆ, ਕੋਈ ਫਿਕਸ ਰੇਟ ਨਹੀਂ ਹੈਗਾ ਇਹ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਮਾਲਕ ਨੇ ਕਿਹਾ ਬਹਿ ਕੇ ਗੱਲ ਕਰ ਲਾਂਗੇ, ਕਿਸੇ ਨੂੰ ਪਸੰਦ ਆਵੇ ਆਜੋ ਘਰੇ। ਤੇ ਇਹਨਾਂ ਦਾ ਏਰੀਆ ਜਿਹੜਾ ਹੈਗਾ, ਆਪਣੇ ਕੋਲੇ ਜ਼ਿਆਦਾ ਕਮੈਂਟ ਫਤਿਹਗੜ੍ਹ ਸਾਹਿਬ ਏਰੀਆ ਚੋਂ ਆਏ ਸੀਗੇ। ਫਤਿਹਗੜ੍ਹ ਸਾਹਿਬ ਏਰੀਆ ਚੋਂ ਆਪਾਂ ਤੁਹਾਡੇ ਵਾਸਤੇ ਘਰ ਲੈ ਕੇ ਪਹੁੰਚੇ ਹਾਂ। ਤੇ ਇਹਨਾਂ ਦਾ ਜਿਹੜਾ ਪਿੰਡ ਹੈ ਜੀ, ਉਹ ਹੈ ਜੀ ਸਲਾਨਾ ਧੁੱਲਾ ਸਿੰਘ ਵਾਲਾ। ਸਲਾਨਾ ਧੁੱਲਾ ਸਿੰਘ ਵਾਲਾ ਇਹਨਾਂ ਦਾ ਪਿੰਡ ਹੈ। ਪਿੰਡ ਦੇ ਵਿੱਚ ਘਰ ਬਣਿਆ ਹੋਇਆ, 15 ਲੱਖ ਰੁਪਈਆ ਰੇਟ ਇਹਨਾਂ ਨੇ ਮੰਗਿਆ ਗਾ। ਤੇ ਮੋਬਾਈਲ ਨੰਬਰ ਵੀ ਤੁਹਾਨੂੰ ਮੈਂ ਮਾਲਕ ਦਾ ਨੋਟ ਕਰਵਾ ਦੇਣਾ, 8146004396। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਜੀ, 8146004396 ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇਤਾ ਜੀ। ਤੇ ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਕਿਸੇ ਵੀ ਵੇਲੇ ਤੁਸੀਂ ਮਾਲਕ ਨਾਲ ਗੱਲ ਕਰਕੇ ਤੇ ਜਾ ਕੇ ਦੇਖਣਾ ਕਿਸੇ ਨੇ, ਜਾ ਕੇ ਦੇਖ ਸਕਦੇ ਹੋ। ਕੋਈ ਵੀ ਖਰੀਦਣ ਦਾ ਜੇਕਰ ਚਾਹਵਾਨ ਹੈਗਾ ਤਾਂ ਗੱਲ ਕਰ ਲਿਓ ਜੀ। ਆਪਣੀ ਵੀਡੀਓ ਹਲੇ ਖਤਮ ਨਹੀਂ ਹੋਈ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ, ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਸਾਰੇ ਆਪਦੀ ਰਾਏ ਜਰੂਰ ਦਿਓ, ਤੁਹਾਨੂੰ ਰੇਟ ਕਿਵੇਂ ਦਾ ਲੱਗਿਆ ਜਰੂਰ ਦੱਸੋ, ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ, ਆਪਦੀ ਰਾਏ ਦਿੰਦੇ ਰਿਹਾ ਕਰੋ ਜੀ। ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਲਾਜ਼ਮੀ ਕਰ ਦਿਆ ਕਰੋ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਏ 'ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਆਪਣੇ WhatsApp number ਤੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਫਰੀ 'ਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਨੰਬਰ ਪੂਰੀ ਵੀਡੀਓ 'ਚ ਉੱਪਰ ਲਿਖੇ ਰਹਿੰਦਾ ਜੀ। ਨੰਬਰ ਆਪਣਾ 73 800 ਪੂਰਾ 26173 ਨੰਬਰ ਆਪਣਾ ਪੂਰੀ ਵੀਡੀਓ 'ਚ ਚੱਲਦਾ ਰਹਿੰਦਾ। ਜੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਬਸ ਜਿਹੜੀ ਤੁਸੀਂ ਵੀਡੀਓ ਬਣਾ ਕੇ ਭੇਜਣੀ ਹੈ, ਜਿਹੜੀਆਂ ਫੋਟੋਆਂ ਭੇਜਣੀਆਂ, ਉਹ ਵਧੀਆ ਭੇਜਣੀ ਹੈ ਜੀ। ਜਿਵੇਂ ਕਿ ਇਹਨਾਂ ਨੇ ਵੀਡੀਓ ਬਣਾ ਕੇ ਭੇਜੀ ਹੈ, ਸਾਰਾ ਕੁਝ ਵਧੀਆ ਇਹਨਾਂ ਨੇ ਦਿਖਾਇਆ, ਗਲੀ ਦਿਖਾਈ ਹੈ, ਮੇਨ ਗੇਟ ਤੋਂ ਵੀਡੀਓ ਬਣਾਉਣੀ ਇਹਨਾਂ ਨੇ ਸ਼ੁਰੂ ਕੀਤੀ ਹੈ। ਇਸ ਤਰ੍ਹਾਂ ਦੀ ਪੂਰੀ ਵਧੀਆ 4 ਤੋਂ 5 ਮਿੰਟ ਦੀ ਆਪਣੇ ਕੋਲੇ ਭੇਜ ਦਿਓ, ਉਹ ਤੋਂ ਬਾਅਦ ਛੇਤੀ ਤੋਂ ਛੇਤੀ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਬਾਕੀ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਲਾਜ਼ਮੀ ਲਾਈਕ ਕਰਿਆ ਕਰੋ। ਤੁਹਾਡੇ ਵਾਸਤੇ ਆਪਾਂ ਵੀਡੀਓ ਡੇਲੀ ਲੈ ਕੇ ਪਹੁੰਚਦੇ ਹਾਂ ਜੀ। ਜਿਵੇਂ ਜਿਵੇਂ ਤੁਸੀਂ ਜਿਹੜੇ ਜਿਹੜੇ ਏਰੀਆ 'ਚ ਕਮੈਂਟ ਕਰਦੇ ਹੋ, ਉੱਥੋਂ ਹੀ ਆਪਾਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਪਹੁੰਚ ਜਾਂਦੇ ਹਾਂ। ਜਿੰਨੇ ਰੇਟ 'ਚ ਕਹਿੰਦੇ ਹੋ ਓਨੇ ਰੇਟ 'ਚ। ਤੁਸੀਂ ਫਤਿਹਗੜ੍ਹ ਸਾਹਿਬ ਏਰੀਆ 'ਚੋਂ 15 ਕੁ ਲੱਖ ਦੀ ਡਿਮਾਂਡ ਪਾਈ ਸੀਗੀ, 15 ਲੱਖ ਤੋਂ ਘੱਟ ਆਪਾਂ ਲੈ ਕੇ ਪਹੁੰਚੇ ਹਾਂ। ਡਿਮਾਂਡ ਹੈ 15 ਲੱਖ ਰੁਪਈਆ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ।
ਘਰ ਵਧੀਆ ਬਣਿਆ ਹੋਇਆ ਤੁਸੀਂ ਦੇਖ ਲਿਆ ਜੀ। ਬਾਕੀ ਇਸੇ ਤਰ੍ਹਾਂ ਦੀ ਡੇਲੀ ਤੁਸੀਂ ਹਰ ਰੋਜ਼ ਕੋਠੀ, ਘਰ, ਮਕਾਨ ਡੇਲੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਆਪਣਾ ਜਿਹੜਾ ਚੈਨਲ ਹੈ ਇਹਦਾ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਜਰੂਰ Subscribe ਕਰ ਦਿਆ ਕਰੋ ਜੀ। ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਆਲ ਤੇ ਸੈੱਟ ਕਰਕੇ ਲਾਜ਼ਮੀ ਕਲਿੱਕ ਕਰ ਦਿਆ ਕਰੋ। ਇਹਨਾਂ ਦਾ ਫਾਇਦਾ ਇਹ ਹੁੰਦਾ ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਤੇ ਕਮੈਂਟ ਕਰੋ, ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ। ਬਾਕੀ ਜਿਹੜਾ ਆਪਣਾ Instagram ਤੇ ਪੇਜ ਹੈ ਉਹ ਤੇ 1 ਲੱਖ ਆਪਣੇ ਫਲੋਵਰ ਹੋ ਗਏ, 1 ਲੱਖ ਦੀ ਫੈਮਿਲੀ ਆਪਣੀ ਉੱਥੇ ਵੀ ਹੋ ਗਈ। ਇਹ ਸਭ ਕੁਝ ਤੁਹਾਡੇ ਕਰਕੇ ਹੋਇਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿੰਨੇ ਤੁਸੀਂ Instagram ਤੋਂ ਆਪਣੇ ਚੈਨਲ ਤੇ YouTube ਤੇ ਇੱਥੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਤੇ ਜਿੰਨੇ ਤੁਸੀਂ ਇੱਥੋਂ Instagram ਤੇ ਪਹੁੰਚੇ ਹੋ, ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਤੁਹਾਡੇ ਸਾਰਿਆਂ ਦੀ ਮਿਹਰਬਾਨੀ ਕਰਕੇ, ਤੁਹਾਡੇ ਸਾਰਿਆਂ ਦੀ ਸਪੋਰਟ ਕਰਕੇ ਐਡੇ ਵੱਡੇ ਮੁਕਾਮ ਤੱਕ ਆਪਾਂ ਪਹੁੰਚੇ ਹਾਂ, ਐਡਾ ਵੱਡਾ ਆਪਣਾ ਪਰਿਵਾਰ ਹੋ ਗਿਆ, ਬਹੁਤ ਖੁਸ਼ੀ ਹੁੰਦੀ ਹੈ ਜੀ। ਬਾਕੀ ਬਸ ਤੁਸੀਂ ਇਸੇ ਤਰ੍ਹਾਂ ਪਿਆਰ ਬਣਾ ਕੇ ਰੱਖਿਓ ਚੈਨਲ ਤੇ, ਆਪਣੇ Instagram ਤੇ ਪੇਜ ਤੇ, ਤੇ ਆਪਾਂ ਡੇਲੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਜਿੰਨੇ ਤੁਸੀਂ ਹਾਲੇ ਤੱਕ Instagram ਤੇ ਨਹੀਂ ਵੀ ਗਏ ਜੀ, ਤਾਂ home sale market Instagram ਤੇ ਸਰਚ ਕਰੋ, ਆਪਣਾ ਪੇਜ ਆਊਗਾ, ਤੁਸੀਂ ਉੱਥੇ ਵੀ ਜਾ ਕੇ ਲਾਜ਼ਮੀ ਆਇਓ, ਆਪਣੇ ਪੇਜ ਨੂੰ ਫੋਲੋ ਲਾਜ਼ਮੀ ਕਰ ਲਿਓ ਜੀ।